ਬਹੁਤ ਖਰੀ ਆ ਇਹ। ਸਾਰੀਆਂ ਖਰੀਆਂ ਨੇ। ਇਹਦਾ ਹੁਣ ਮੈਂ ਝੋਲਾ ਵੀ ਖੋਲ ਦੇਣਾ, ਹੁਣ ਦੂਜਿਆਂ ਦਾ ਕੀ ਖੋਲ ਖੋਲ ਦੇਣਾ, ਹੋਰਾਂ ਦਾ ਵੀ ਖੋਲ ਦੇਣਾ ਜਗ੍ਹਾ ਇਹ।
ਹੂੰ ਹੂੰ
ਲੈ।
ਸਹੀ ਹੈ।
ਇਹ ਫੁੱਲ ਮੋਟੇ ਹੋ ਜਾਣੇ ਸ਼ਾਮ ਤੱਕ, 3-4 ਘੰਟੇ ਰਹਿੰਦੇ ਨੇ, 3 ਕੁ ਵਜੇ ਨੇ।
ਇਹ ਵੀ ਜਿਵੇਂ ਉਹ ਜਿਵੇਂ ਤਾਰੀ ਕਹਿੰਦਾ ਸੀਗਾ ਵੀ ਉਹ ਚੁੰਗਣੀ ਵਾਲਾ ਥਣ।
ਹਾਂ ਹਾਂ ਸਾਰੀਆਂ ਦੇ ਨੇ ਇਹ।
ਇਹ ਸਾਰੀਆਂ ਦੇ ਆਈ? ਹਾਂ, ਤਾਰੀ ਕਹਿੰਦਾ ਸੀ।
ਉਹਨੂੰ ਸ਼ਾਂਗ ਕਹਿੰਦੇ ਨੇ।
ਹੈ?
ਸ਼ਾਂਗ।
ਸਾਂਗ।
ਬੱਕਰੀਆਂ ਵਾਲਿਆਂ ਦੇ ਵਿੱਚ ਸ਼ਾਂਗੀ ਬੱਕਰੀ ਚੰਗੀ ਗਿਣੀ ਜਾਂਦੀ ਹੈ। ਸਾਡੇ ਕੋਲ ਇੱਕ ਲੋਹੀ ਬੱਕਰੀ ਹੁੰਦੀ ਸੀ, ਚਾਰ ਥਣ ਹੁੰਦੀ ਸੀ, ਚਾਰ ਹੀ ਚੱਲਦੇ ਸੀ। ਹੁਣ ਸਾਡੇ ਕੋਲ ਇੱਕ ਸ਼ਾਂਗੀ ਕਾਲੀ ਹੈ, ਤਿੰਨ ਥਣੇ, ਤਿੰਨੇ ਬਰਾਬਰ ਦੁੱਧ ਆਉਂਦਾ।
ਅੱਛਾ।
ਤੇ ਉਹ ਇੱਕ ਥੋੜੇ ਥੋੜੇ ਤੁਮਕੜੀਆਂ ਰਹਿ ਜਾਂਦੀਆਂ ਨੇ, ਉਹ ਹੁੰਦਾ ਸ਼ਾਂਗ ਹੀ ਹੈ, ਉਹ ਬਰੀਕ ਰਹਿ ਜਾਂਦਾ, ਉਹ ਜ਼ਿਆਦਾ ਦੁੱਧ ਦੀ ਨਿਸ਼ਾਨੀ ਹੈ।
ਠੀਕ।
ਉਹ ਮਤਲਬ ਇੱਕ ਪਾਰਟਿਕੂਲਰ ਬਲੱਡ ਲਾਈਨ ਦੇ ਵਿੱਚ ਹੀ ਆਉਂਦੀਆਂ ਨੇ। ਤਾਰੀ ਵਾਲੀਆਂ ਲੋਹੀਆਂ ਦੇ ਵਿੱਚ ਵੀ ਇਹ ਗੱਲਬਾਤ ਹੈਗੀ ਹੈ। ਠੀਕ ਹੈ, ਹੋਰ ਵੀ ਬੰਦਿਆਂ ਕੋਲ ਹੈਗੇ ਨੇ, ਆਪਾਂ ਹੁਣ ਸਾਰੀਆਂ ਦੇ ਝੋਲੇ ਖੋਲ ਖੋਲ ਦੇਖਦੇ ਹਾਂ। ਵੈਸੇ ਮੈਂ ਬੱਕਰੀਆਂ ਸਾਰੀਆਂ ਨੂੰ ਜਾਣਦਾ ਹੀ ਆ, ਸਭ ਦੀਆਂ ਬਲੱਡ ਲਾਈਨਾਂ ਨੂੰ ਜਾਣਦਾ। ਠੀਕ ਹੈ, ਤੇ ਇਹ ਇੰਨੀ ਖਰੀ ਆ ਇਹ, ਹੁਣ ਬਹਿ ਜਾ ਥੱਲੇ, ਲੱਗੀ ਕੂਕਾਂ ਮਾਰਨ ਵੀ ਹੁਣ ਚੋਲਾ।
ਹਾਂ, ਇਹਨੂੰ ਐਂ ਵੀ ਝੋਲਾ ਲਾ ਲਿਆ ਵੀ ਚੋ ਹੈ।
ਹਾਂ, ਵੀ ਹੁਣ ਬਹਿ ਜਾ, ਬੈਠ ਕੇ ਦਿਖਾ ਦਿਓ। ਮਤਲਬ ਇਹ ਕੱਲੀਆਂ ਨਹੀਂ ਐ ਕਰਦੀਆਂ, ਜਿਹੜੀਆਂ ਦੁੱਧ ਵਾਲੀਆਂ ਬੱਕਰੀਆਂ ਨੇ ਸਾਰੀਆਂ ਐ ਕਰਦੀਆਂ। ਲੈ ਜਾਂਦੀ ਨਹੀਂ ਹੁਣ ਇੱਥੋਂ ਇਹ।
ਅੱਛਾ, ਇੱਥੇ ਹੀ ਖੜੀ ਰਹੂ।
ਕੂਕਾਂ ਮਾਰੀ ਜੋ ਵੀ ਝੋਲਾ। ਪਾ ਦੇ ਝੋਲਾ। ਇਹਨੇ ਪੰਜ ਬੱਕਰੇ ਦਿੱਤੇ ਨੇ ਐਤਕੀ।
ਅੱਛਾ, ਪੰਜ?
ਪੰਜ ਬੱਕਰੇ।
ਕੱਲੇ ਬੱਕਰੀ ਦੇ?
ਇੱਕ ਮੌਕੇ ਤੇ ਹੀ ਮਰ ਗਿਆ।
ਹਾਂ।
ਇੱਕ ਉਦੋਂ ਬਾਅਦ ਚ ਮਰ ਗਿਆ, ਤਿੰਨ ਸਹੀ ਪਲ ਗਏ ਸੀ, ਉਹ ਅਸੀਂ ਵੇਚਤੇ। ਖੜ ਜਾ ਪੁੱਤ।
ਠੀਕ ਆ, ਵੀ ਬੱਕਰੇ ਇੱਕ ਵੱਧ ਆ ਗਏ।
ਪੰਜ ਬੱਕਰੇ ਨੇ ਦਿੱਤੇ ਸੀ, ਪੋਰਾ ਕੁ ਬੱਕਰੀ ਹੈ।
ਸਾਰੇ ਮਾਲ ਦੇ ਵਿੱਚ ਬੱਕਰੇ ਜ਼ਿਆਦੇ ਆ ਗਏ ਇੱਕ ਸੂਏ 'ਚ?
ਬੱਕਰੇ ਜ਼ਿਆਦਾ ਸੀ।